ਗਾਣੇ ਮਾਰ ਜੂ।
ਮੈਨੂੰ ਤਾਂ ਮਾਰ ਕੇ ਮੈਂ ਉੱਤੇ ਕੀ ਮਾਰਨ ਲੱਗੇ।
ਤਾਂ ਕਬੂਤਰਾਂ ਪਿੱਛੇ ਇੱਕ ਮਾਸੂਮ ਬੱਚੇ ਨੂੰ ਮਾਰ ਦਿੱਤਾ ਗਿਆ ਹੈ, ਜਿਸ ਘਟਨਾ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿੱਥੇ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ, ਜਿੱਥੇ ਇੱਕ ਪਿਓ ਜਿਸ ਨੂੰ ਇੱਕ ਆਸ ਸੀ ਕਿ ਭਵਿੱਖ ਦੇ ਵਿੱਚ ਉਸ ਦਾ ਬੱਚਾ ਉਸ ਦਾ ਸਹਾਰਾ ਬਣੇਗਾ, ਕਿਉਂਕਿ ਜਿਸ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਉਹ ਇੱਕ ਕਬੱਡੀ ਦਾ ਚੰਗਾ ਖਿਡਾਰੀ ਵੀ ਦੱਸਿਆ ਜਾ ਰਿਹਾ ਤੇ ਸਕੂਲ ਪੱਧਰ ਉੱਤੇ ਕਈ ਵਾਰ ਉਸ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਿਆ। ਉੱਥੇ ਤੁਹਾਨੂੰ ਦੱਸਨੇ ਕਿ ਮਹਿਜ਼ ਸੱਤਵੀਂ ਕਲਾਸ ਦੇ ਵਿੱਚ ਉਹ ਬੱਚਾ ਪੜ੍ਹਦਾ ਸੀਗਾ, ਪਰ ਸਿਰਫ ਕਬੂਤਰਾਂ ਪਿੱਛੇ ਜਿਹੜੇ ਹੈ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਇਸ ਬਾਬਤ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਬੱਚੇ ਉੱਤੇ ਸਿਰਫ ਇਹ ਆਰੋਪ ਲੱਗੇ ਸੀ ਕਿ ਉਸਨੇ ਕਬੂਤਰ ਚੋਰੀ ਕੀਤਾ, ਕਿਉਂਕਿ ਜੇ ਪਹਿਲੀ ਧਿਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕਬੂਤਰਾਂ ਉਡਾਉਣ ਦਾ ਸ਼ੌਂਕ ਸੀ, ਤਾਂ ਬੱਚਾ ਵੀ ਸ਼ੌਂਕ ਰੱਖਦਾ ਸੀਗਾ, ਪਰ ਜਿਵੇਂ ਉਹ ਕਬੂਤਰ ਇਸ ਦੇ ਕੋਲ ਪਹੁੰਚਦਾ ਹੈ, ਆਪਣੇ ਕੋਲ ਰੱਖ ਲੈਂਦਾ ਹੈ। ਜਿਸ ਤੋਂ ਬਾਅਦ ਪਹਿਲੀ ਧਿਰ ਵੱਲੋਂ ਸਾਰੀ ਤਲਾਸ਼ ਕੀਤੀ ਜਾਂਦੀ ਹੈ ਤੇ ਅਖੀਰ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਰਾਜਾ ਸਿੰਘ ਜਦੋਂ ਵੀ ਕਿਸੇ ਨੂੰ ਮਿਲਦਾ ਹੈ ਤਾਂ ਉਸ ਦੀ ਕੁੱਟਮਾਰ ਕਰਨੀ ਹੈ। ਤਾਂ ਉਹਨਾਂ ਦਾ ਪਹਿਲਾ ਹੀ ਮਨ ਸੀਗਾ ਉਸ ਨੂੰ ਮਾਰਨ ਦਾ, ਜਿਸ ਕਰਕੇ ਉਹਨਾਂ ਨੇ ਉਸ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਕਰਕੇ ਹੁਣ ਪੀੜਤ ਪਰਿਵਾਰਕ ਮੈਂਬਰ ਜਿਹੜੇ ਨੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਮਾਨਸਾ ਜ਼ਿਲ੍ਹੇ ਦੇ ਕਸਬਾ ਸਰਦੂਲਗੜ੍ਹ ਦੇ ਪਿੰਡ ਰੁੜਕੀ ਤੋਂ ਸਾਹਮਣੇ ਆਇਆ, ਜਿੱਥੇ ਤੇਰਾਂ ਸਾਲਾ ਰਾਜਾ ਸਿੰਘ ਬੱਚੇ ਨੂੰ ਮਹਿਜ਼ ਇਸ ਕਰਕੇ ਉਸਦਾ ਕਤਲ ਕਰ ਦਿੱਤਾ ਗਿਆ ਕਿ ਉਸਨੇ ਉਸ ਉੱਤੇ ਕਬੂਤਰ ਚੋਰੀ ਕਰਨ ਦੇ ਦੋਸ਼ ਲੱਗੇ ਸੀ, ਜਿਸ ਕਰਕੇ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਪਿਓ ਜੋ ਕਿ ਦਿਹਾੜੀ ਕਰਦਾ ਹੈ ਤੇ ਉਸ ਨੂੰ ਆਸ ਸੀ ਕਿ ਵੱਡਾ ਹੋ ਕੇ ਉਸਦਾ ਪੁੱਤ ਉਹਦਾ ਸਹਾਰਾ ਬਣੇਗਾ, ਪਰ ਉਸਦੇ ਸਹਾਰੇ ਨੂੰ ਹੀ ਮਾਰ ਦਿੱਤਾ ਗਿਆ। ਤਾਂ ਜਿਉਂਦੇ ਜੀ ਇੱਕ ਪਿਓ ਨੂੰ ਮਾਰ ਦਿੱਤਾ ਗਿਆ, ਜਿੱਥੇ ਉਸਦੇ ਮਾਸੂਮ ਤੇਰਾਂ ਸਾਲਾ ਬੱਚੇ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿੱਥੇ ਪ੍ਰਸ਼ਾਸਨ ਅੱਗੇ ਮੰਗ ਕਰ ਰਿਹਾ ਹੈ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਫਿਲਹਾਲ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਇਲਾਕਾ ਨਿਵਾਸੀ ਇਸ ਘਟਨਾ ਨੂੰ ਲੈ ਕੇ, ਉਹ ਸੁਣਦੇ ਹਾਂ।
ਵਿਸ਼ਾਲ ਕੁਮਾਰ ਹੈ ਜੀ। ਮਾਮਲਾ ਇਹ ਸਾਰਾ ਕਬੂਤਰਾਂ ਦਾ ਸੀਗਾ ਜੀ। ਇਹ ਇਹਨੇ ਕਬੂਤਰ ਢੱਕਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲ ਬਹਿ ਗਿਆ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਹੀ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ। ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਤਾਂ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ ਉਹਨਾਂ ਨੇ।
ਕੀ ਸੀ ਪੂਰਾ ਮਸਲਾ ਕੀ ਆ?
ਮੇਰਾ ਨਾਂ ਰਾਜੂ ਹੈ ਜੀ।
ਇਹ ਮਸਲਾ ਸਾਰਾ ਕਬੂਤਰਾਂ ਦਾ ਸੀਗਾ ਜੀ, ਤੇ ਇਹ ਮਾੜਾ ਮੋਟਾ ਸ਼ੌਂਕ ਸੀਗਾ ਜੀ ਕਬੂਤਰਾਂ ਦਾ, ਇਹਨਾਂ ਨੂੰ ਜੀ ਫੜ ਫੁੜ ਲੈਂਦੇ ਸੀਗੇ ਜੀ। ਤੇ ਉਹ ਕਬੂਤਰ ਉਹਨਾਂ ਦੇ ਕੁਦਰਤੀ ਇਹਨਾਂ ਨੇ ਫੜ ਲਏ ਜੀ, ਤੇ ਉਹ ਇਹਨਾਂ ਦੇ ਮਗਰ ਪਏ ਰਹੇ ਸਾਰਾ ਦਿਨ ਹੀ, ਭੱਜਦੇ ਨੱਠੀ ਕਰਦੇ ਰਹੇ ਜੀ, ਇਹਨਾਂ ਨੂੰ ਭਾਲਦੇ ਫਿਰਦੇ ਰਹੇ, ਇੱਕ ਦੂਜੇ ਨੂੰ ਟੱਕਰੇ ਵੀ, ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੇ ਰਾਹ 'ਚ ਵੀ ਕਿਤੇ ਰਾਜਾ ਸਿੰਘ ਦੇਖਿਆ ਨਹੀਂ ਤੁਸੀਂ, ਵੀ ਇਸ ਨੂੰ ਫੜਨਾ ਕੁੱਟਣਾ। ਤੇ ਸ- ਸ਼ਾਮ ਨੂੰ ਜਾ ਕੇ, ਰਾਤ ਨੂੰ ਜਾ ਕੇ ਛੇ ਸੱਤ ਵਜੇ ਇਹ ਭਾਲ ਕਰਨ ਲੱਗੇ ਆਪ ਪਰਿਵਾਰ ਜੀ ਸਾਰੇ ਹੀ। ਸਾਰੀ ਰਾਤ ਇਹ ਤੁਰੇ ਫਿਰੇ ਜੀ। ਇਹਨਾਂ ਨੇ ਬੇਨਤੀਆਂ ਵੀ ਕਰਾਈਆਂ ਗੁਰਦੁਆਰੇ ਜੀ ਤਿੰਨ ਵਾਰੀ ਘੱਟੋ ਘੱਟ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਜੀ। ਫੇਰ ਜਾ ਕੇ ਜੀ ਰਾਤ ਨੂੰ ਬਾਰਾਂ ਇੱਕ ਵਜੇ ਪਤਾ ਲੱਗਦਾ ਜੀ। ਫਿਰ ਉਹ ਸਮੇਂ ਉਹਦੇ ਗੋਡੇ ਤੇ ਸੱਟ ਸੀਗੀ ਪੂਰੀ, ਆਹ ਨਲਿਆਂ ਤੇ ਸੱਟ ਸੀਗੀ ਪੂਰੀ, ਤੇ ਫਾਹਾ ਦੀ ਤਰ੍ਹਾਂ ਟੰਗਿਆ ਪਿਆ ਸੀ ਇੱਕ ਹਿਸਾਬ ਦਾ ਨਾਲ ਵੀ ਫਾਹਾ ਦੇ ਕੇ ਸਿੱਟਿਆ ਪਿਆ ਸੀਗਾ ਜੀ। ਹਾਂਜੀ।
ਤੁਹਾਡਾ ਜੀ?
ਲਖਵਿੰਦਰ ਜੀ।
ਜਿਹੜਾ ਬੱਚੇ ਦੀ ਡੈਥ ਹੋਈ ਆ, ਜਿਹੜੇ ਬੱਚੇ ਨੂੰ ਮਾਰਿਆ ਗਿਆ ਹੈ, ਕੀ ਨਾਂ ਸੀ ਉਹਦਾ, ਕਿੰਨੀ ਉਮਰ ਸੀ?
ਉਹ ਰਾਜਾ ਸਿੰਘ ਸੀ ਜੀ, ਤੇਰਾਂ ਸਾਲ ਦਾ ਸੀਗਾ, ਸੱਤਵੀਂ ਕਲਾਸ 'ਚ ਪੜ੍ਹਦਾ ਸੀ ਜੀ ਸਰਦੂਲਗੜ੍ਹ। ਹੈਂ ਬਸ ਕਬੂਤਰਾਂ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਹੈ?
ਹੈਂ ਇਹ ਕੱਲ੍ਹ ਦੀ ਗੱਲ ਆ ਜੀ, ਇਹ ਦਿਨ ਦੀ।
ਹੂੰ।
ਉਹ ਤੋਂ ਬਾਅਦ ਛੇ ਛੂ ਵਜੇ ਜੀ ਅਸੀਂ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ?
ਹੈਂ ਹਾਂ ਵੀ ਕਬੂਤਰਾਂ ਤੋਂ ਵਿਗੜਿਆ ਜੀ।
ਕਬੂਤਰਾਂ ਤੋਂ ਵਿਗੜਿਆ? ਹੂੰ।
ਹੈਂ ਸਾਨੂੰ ਤਾਂ ਰਾਤ ਨੂੰ ਜੀ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਸਾਡੇ ਤਾਂ ਜੀ।
ਹੂੰ।
ਹੈਂ ਸਾਢੇ ਸਾਢੇ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਜੀ ਮੇਰੇ ਤਾਂ।
ਇਹ ਪਹਿਲਾਂ ਵੀ ਕੋਈ ਕਬੂਤਰ ਕਬੂਤਰ ਵਗੈਰਾ ਰੱਖਦਾ ਸੀ?
ਪਹਿਲਾਂ ਨਹੀਂ ਇਹ ਜੀ, ਨਾ ਜੀ ਕਬੂਤਰ ਨਹੀਂ ਰੱਖਦਾ ਸੀ, ਊਂ ਬਸ ਮਾੜਾ ਮੋਟਾ ਜਵਾਕ ਤੈਨੂੰ ਫਿਰ ਪਤਾ ਫਿਰਦੇ ਰਹਿੰਦੇ ਆ ਜੀ। ਹੈਂ ਧਮਕੀ ਧਮਕੀ ਦਿੰਦਾ ਰਿਹਾ, ਕੋਚੀ ਵੀ ਦਿੰਦਾ ਰਿਹਾ, ਤੇਜਾ ਵੀ ਦਿੰਦਾ ਰਿਹਾ, ਇੱਕ ਉਹਦਾ ਕਾਲਾ ਮੁੰਡਾ ਸੀ ਉਹ ਵੀ ਦਿੰਦਾ ਰਿਹਾ ਜੀ।
ਹੂੰ।
ਹੈਂ ਦੋ ਤਿੰਨ ਵਾਰੀ ਧਮਕੀਆਂ ਦੇ ਗਿਆ ਆ ਕੇ ਘਰੇ ਜੀ, ਕਹਿੰਦੇ ਸਾਨੂੰ ਕਿੱਥੇ ਵੀ ਇੱਥੇ ਆ ਗਿਆ ਸੀ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਹੂੰ।
ਹੈਂ ਇਹ ਗੱਲ ਕਰੀ ਕਹੀ ਹੈ ਜੀ ਉਹਨਾਂ ਚਾਰ ਪੰਜ ਵਾਰੀ। ਹੈਂ ਕਹਿੰਦੇ ਕਿੱਥੇ ਸਾਨੂੰ ਇੱਥੇ ਆ ਗਿਆ ਉੱਥੇ ਅਸੀਂ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਆ ਵਾਰਨਿੰਗ ਦੇ ਕੇ ਮਾਰਨ ਵਾਲੀ ਗੱਲ ਹੋ ਗਈ।
ਹੁਣ ਜਿਹੜੀ ਅਹ, ਸੱਟ ਆ ਉਹ ਕਿੱਥੇ ਕਿੱਥੇ ਆ, ਕਿਵੇਂ ਮਾਰਿਆ ਉਹਨੇ?
ਹੈਂ ਉਹਦੇ ਜੀ ਸਾ- ਇੱਥੋਂ ਇੱਕ ਤਾਂ ਗੋਡਾ ਤੋੜਤਾ ਜੀ, ਲੱਤ ਤੋੜਤੀ, ਆਹ ਚੀਜ਼ ਜੀ ਉਹਦੀ ਨਾਲ ਪ- ਪੀਸੇ ਆ ਜੀ, ਆਹ ਥਾਵਾਂ 'ਤੇ ਉਹਦੇ ਨਿਸ਼ਾਨੀਆਂ ਪੈ ਰਹੀਆਂ ਘਰੂਟਾਂ ਦੀਆਂ ਉਹ ਜੁੱਕਰ। ਹੈਂ ਤੇ ਹੈਂ ਨਾਲ ਫੜ ਕੇ ਜੀ ਉਹਨੂੰ ਮਾਰਿਆ ਗਿਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹੂੰ। ਮੈਂ ਤਾਂ ਮੰਗ ਆਹੀ ਹੈ ਜੀ, ਮੈਨੂੰ ਇਨਸਾਫ ਮਿਲੇ ਜੀ। ਹੈਂ ਕਿਹੜਾ ਮੇਰੇ ਨਾਲ ਹੋਇਆ ਹੈਗਾ, ਹੈਂ ਸਜ਼ਾ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ ਜੀ ਉਹਨਾਂ ਨੂੰ। ਹੈਂ।
ਗੜ੍ਹ ਦੇ ਵਿੱਚ ਇੱਕ ਰੋੜਕੀ ਪਿੰਡ ਆ, ਉਹਦੇ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਸੀ ਪੂਰਾ ਮਾਮਲਾ?
ਤੇ ਸਾਨੂੰ ਅੱਜ ਸੁਬਾਹ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਇਆ ਗਿਆ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਹਿਲਾਂ ਇਹ 'ਤੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ ਤੇਰਾਂ ਸਾਲ ਸੀ ਜੀ।